ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ Bhupinder Singh Bhaikhel. ਟਰੰਪ ਨੇ ਕੜਿੱਕੀ ਵਿੱਚ ਫਸਾਇਆ ਭਾਰਤ, ਪਾਕਿਸਤਾਨ ਮਨਾ ਰਿਹਾ ਹੈ ਜਸ਼ਨ। ਆਪਾਂ ਸਾਰਿਆਂ ਨੇ ਦੇਖਿਆ ਹੈ, ਮੋਦੀ ਭਗਤਾਂ ਦੀ ਉਹ ਪੀੜਾ ਵੀ ਮਹਿਸੂਸ ਕੀਤੀ ਹੈ ਜਿਨ੍ਹਾਂ ਦਾ ਨਾਰਾ ਸੀ ਅਬ ਕੀ ਬਾਰ ਟਰੰਪ ਸਰਕਾਰ, ਕਰਨਗੇ ਵਿਸ਼ਵ ਗੁਰੂ ਹੁਣ ਬੇੜਾ ਪਾਰ। ਜੋ ਟਰੰਪ ਦੀਆਂ ਤਸਵੀਰਾਂ ਅੱਗੇ ਧੂਪ ਬੱਤੀ ਕਰਦੇ ਸੀ, ਜਿਨ੍ਹਾਂ ਲਈ ਹਵਨ ਕੀਤੇ ਜਾ ਰਹੇ ਸਨ, ਜੋ ਕਹਿੰਦੇ ਫਿਰਦੇ ਸਨ ਕਿ ਮੋਦੀ ਅਤੇ ਟਰੰਪ ਕੁੰਭ ਦੇ ਵਿਛੜੇ ਹੋਏ ਦੋ ਸਕੇ ਭਰਾ ਹਨ ਜੋ ਇਸ ਅੰਮ੍ਰਿਤ ਕਾਲ ਵਿੱਚ ਮਿਲੇ ਹਨ। ਲੱਗਿਆ ਇਸ ਮਹਾਕੁੰਭ ਵਿੱਚ ਮਿਲ ਕੇ ਇਕੱਠੇ ਡੁਬਕੀਆਂ ਲਾਉਣਗੇ, ਹੁਣ ਸਭ ਠੀਕ ਹੋ ਜਾਵੇਗਾ। ਬਈ ਪਹਿਲਾਂ ਹੀ ਕੰਨਾਂ ਨੂੰ ਹੱਥ ਲੱਗ ਚੁੱਕੇ ਹਨ। ਬਾਈਡਨ ਕਾਲ ਵਿੱਚ ਬੜੀ ਥੂ ਥੂ ਹੋਈ, ਟਰਾਂਸਨੈਸ਼ਨਲ ਕਿਲਿੰਗ ਦੀਆਂ ਸਾਜ਼ਿਸ਼ਾਂ ਬੇਨਕਾਬ ਹੋ ਗਈਆਂ। ਪ੍ਰੈਸ ਦੀ ਆਜ਼ਾਦੀ ਦੇ ਸੱਚ ਦਾ, ਧਾਰਮਿਕ ਆਜ਼ਾਦੀ ਦੇ ਦੰਭ ਦਾ ਅਤੇ ਮਨੁੱਖੀ ਹੱਕਾਂ ਦੇ ਘਾਣ ਦਾ ਸਾਰੇ ਸੰਸਾਰ ਚੀਰ ਹਰਣ ਹੋ ਗਿਆ। ਫਾਈਵ ਆਈ ਕੰਟਰੀਜ਼, ਪੰਜੇ ਪਾਂਡਵ ਚੁੱਪ ਕਰੀ ਬੈਠੇ ਰਹੇ, ਦੇਖਦੇ ਰਹੇ ਚੀਰ ਹਰਣ, ਚੀਖਦੀ ਰਹੀ ਦ੍ਰੋਪਦੀ। ਟਰੰਪ ਪ੍ਰਗਟ ਵੀ ਹੋਏ ਤਾਂ ਕ੍ਰਿਸ਼ਨ ਬਣ ਕੇ ਨਹੀਂ, ਕੰਸ ਬਣ ਕੇ। ਹੁਣ ਕੋਈ ਕ੍ਰਿਸ਼ਨ ਹੋਵੇ ਤਾਂ ਕੰਸ ਨੂੰ ਮਾਰੇ, ਰਾਮ ਹੋਵੇ ਤਾਂ ਰਾਵਣ ਦਾ ਸੰਘਾਰ ਕਰੇ। ਪ੍ਰਹਿਲਾਦ ਵਰਗਾ ਭਗਤ ਚਾਹੀਦਾ ਹੈ ਜੋ ਹਰਣਾਕਸ਼ ਦਾ ਉੱਧਾਰ ਕਰ ਸਕੇ। ਖੁਦ ਨੂੰ ਬਾਇਓਲੋਜੀਕਲ ਮਾਨਵ ਨਾ ਸਮਝਣ ਵਾਲੇ ਦਾ ਦਾਅਵਾ ਤਾਂ ਖੋਖਲਾ ਸਾਬਤ ਹੋ ਚੁੱਕਿਆ ਹੈ। ਸ਼ੇਰ ਦੀ ਖਲ 'ਚ ਲੁਕਿਆ ਸਿਆਰ ਸਾਹਮਣੇ ਆ ਚੁੱਕਿਆ ਹੈ। ਟਰੰਪ ਦੂਜੀ ਵਾਰ ਰਾਸ਼ਟਰਪਤੀ ਚੁਣੇ ਗਏ। ਹਲੇ ਸਹੁੰ ਵੀ ਨਹੀਂ ਸੀ ਚੁੱਕੀ ਕਿ ਪਹਿਲਾ ਗੋਲਾ ਚੱਲਿਆ। ਖਬਰਦਾਰ ਜੇ ਕਿਸੇ ਨੇ ਬ੍ਰਿਕਸ ਦੀ ਕਰੰਸੀ ਬਾਰੇ ਸੋਚਿਆ ਵੀ। ਡਾਲਰ ਨਾਲ ਛੇੜਛਾੜ ਦੀ ਕੋਸ਼ਿਸ਼ ਕਰਨ ਵਾਲੇ ਆਪਣਾ ਪੜ੍ਹਿਆ ਲਿਖਿਆ ਵਿਚਾਰ ਲੈਣ। ਅਰੇ ਬਈ, ਇਹ ਤਾਂ ਵਿਸ਼ਵ ਗੁਰੂ ਜੀ ਦੀ ਤਜਵੀਜ਼ ਸੀ ਕਿ ਅਬ ਡਾਲਰੋਂ ਮੇਂ ਨਹੀਂ, ਬ੍ਰਿਕਸ ਆਪਣੀ ਕਰੰਸੀ ਮੇਂ ਟ੍ਰੇਡ ਕਰੇਗਾ। ਲੇਕਿਨ ਟਰੰਪ ਦੇ ਇਸ ਪਹਿਲੇ ਬਿਆਨ ਨਾਲ ਹੀ ਸਾਰਾ ਜੋਸ਼ ਸਾਬਣ ਦੀ ਝੱਗ ਦੇ ਬੁਲਬੁਲੇ ਵਾਂਗੂ ਠੁੱਸ ਹੋ ਗਿਆ। ਹੱਥ ਪੈਰ ਠੰਡੇ ਹੋ ਗਏ, ਲਾ ਤੇ ਖੂੰਜੇ। ਇਸ ਕਾਬਿਲ ਵੀ ਨਹੀਂ ਸਮਝਿਆ ਸਹੁੰ ਚੁੱਕ ਸਮਾਗਮ ਵਿੱਚ ਬੁਲਾਇਆ ਜਾਵੇ। ਸਾਰੀ ਦੁਨੀਆ ਨੂੰ ਸੱਦਿਆ, ਭਰਾ ਨੂੰ ਨਹੀਂ। ਦਿਲ ਰੋਇਆ ਕਿ ਨੈਣ ਭਰ ਆਏ। ਦਹਾੜ ਕਦ ਬਣ ਗਈ ਦੰਡਵਤ, ਗਿਰਗਿਟ ਵੀ ਹੈਰਾਨ। ਦੇਖ ਲਈ ਤੇਰੀ ਅਣਖ ਤੇ ਤੇਰੀ ਗੈਰਤ ਕਿ ਦੇਸ਼ ਦੇ ਨਾਗਰਿਕਾਂ ਨੂੰ ਹਥਕੜੀਆਂ ਜੰਜੀਰਾਂ ਵਿੱਚ ਜਕੜ ਕੇ ਡੰਗਰਾਂ ਵਾਂਗੂ ਅਮਰੀਕਾ ਫੌਜੀ ਜਹਾਜ਼ ਲੱਦ ਕੇ ਭਾਰਤ ਵਾਪਸ ਭੇਜ ਦਿੰਦਾ ਹੈ। ਅਸੀਂ ਹੱਸ ਕੇ ਜੀ ਆਇਆਂ ਆਖਦੇ ਰਹੇ।
ਇਹ ਹੈ ਸਾਡਾ ਰਾਸ਼ਟਰਵਾਦ, ਜਿਸ ਵਿੱਚ ਪ੍ਰਜਾ ਦਾ ਅਪਮਾਨ, ਦੇਸ਼ ਨੂੰ ਕੋਈ ਫਰਕ ਨਹੀਂ, ਲੋਕਾਂ ਦੀ ਪੀੜ ਦੇ ਕੋਈ ਮਾਇਨੇ ਨਹੀਂ। ਖੈਰ, ਬੇਨਤੀ ਕੀਤੀ ਹੈ, ਮੁਲਾਕਾਤ ਦਾ ਸਮਾਂ ਵੀ ਮਿਲ ਗਿਆ ਹੈ। ਬਾਰਾਂ ਤੋਂ ਚੌਦਾਂ ਫਰਵਰੀ ਨੂੰ ਭਾਰਤ ਦੇ ਪ੍ਰਧਾਨ ਮੰਤਰੀ ਵਿਸ਼ਵ ਗੁਰੂ ਅਮਰੀਕਾ ਤੇ ਦੌਰੇ ਤੇ ਹਨ। ਫਿਰ ਪੈਣਗੀਆਂ ਜੱਫੀਆਂ, ਠਹਾਕੇ ਲੱਗਣਗੇ, ਮਿੱਠੀਆਂ ਮਿੱਠੀਆਂ ਮਸਖਰੀਆਂ ਹੋਣਗੀਆਂ, ਗੱਲਾਂ ਦੇ ਕੜਾਹ ਪਕਣਗੇ, ਗੋਦੀ ਮੀਡੀਆ ਬੱਲੇ ਬੱਲੇ ਕਰੇਗਾ, ਪਰ ਉਸ ਚੋਂ ਨਿਕਲੇਗਾ ਕੀ? ਟਰੰਪ ਤੋਂ ਮਿਲ ਰਹੇ ਤੋਹਫਿਆਂ ਚੋਂ ਹੀ ਦੇਖਣ ਦੀ ਕੋਸ਼ਿਸ਼ ਕਰੀਏ ਤਾਂ ਥੂ ਕੌੜੀ ਕਰਨ ਨੂੰ ਜੀ ਕਰਦਾ ਹੈ। ਮੋਦੀ ਦੇ ਅਮਰੀਕਾ ਪਹੁੰਚਣ ਤੋਂ ਠੀਕ ਪਹਿਲਾਂ ਟਰੰਪ ਨੇ ਭਾਰਤ ਨੂੰ ਇੱਕ ਹੋਰ ਨਵਾਂ ਤੋਹਫਾ ਦੇ ਦਿੱਤਾ ਹੈ, ਜੋ ਸੱਪ ਦੇ ਮੂੰਹ ਵਿੱਚ ਕੋੜਕਿਰਲੀ ਬਣ ਕੇ ਅੜ ਗਿਆ ਹੈ। ਨਾ ਛੱਡਿਆ ਜਾ ਸਕਦਾ ਹੈ ਤੇ ਨਾ ਖਾਧਾ। ਤੁਹਾਨੂੰ ਪਤਾ ਹੈ, ਟਰੰਪ ਨੇ ਈਰਾਨ ਤੇ ਜੋ ਤਾਜ਼ਾ ਪ੍ਰਤੀਬੰਧ ਲਗਾਇਆ ਹੈ, ਉਸ ਨਾਲ ਪਾਕਿਸਤਾਨ ਅਤੇ ਚੀਨ ਤਾਂ ਬਹੁਤ ਖੁਸ਼ ਹੋ ਰਹੇ ਹਨ, ਲੇਕਿਨ ਭਾਰਤ ਦੀ ਬੋਲਤੀ ਬੰਦ। ਮੋਦੀ ਦੀ ਜ਼ੁਬਾਨ ਤੇ ਤਾਲਾ ਲੱਗ ਗਿਆ ਹੈ ਅਤੇ ਵਿਦੇਸ਼ ਮੰਤਰਾਲੇ ਵਿੱਚ ਸੰਨਾਟਾ ਛਾ ਗਿਆ ਹੈ। ਕਹਿਣ ਨੂੰ ਕੁਝ ਬਚਿਆ ਹੀ ਨਹੀਂ, ਕੁਝ ਸਮਝ ਹੀ ਨਹੀਂ ਆ ਰਿਹਾ ਕਿ ਹੁਣ ਕਰੀਏ ਤਾਂ ਕੀ। ਟਰੰਪ ਨੂੰ ਮਿਲ ਕੇ ਕੋਈ ਰਾਹ ਨਿਕਲ ਆਏ, ਬਸ ਇਹੀ ਆਸ ਹੈ। ਟਰੰਪ ਨੇ ਪਹਿਲਾਂ ਵੀ ਈਰਾਨ ਤੇ ਪ੍ਰਤੀਬੰਧ ਲਗਾਇਆ ਸੀ। ਉਸ ਵਕਤ ਈਰਾਨ ਨੇ ਨਿਊਕਲੀਅਰ ਡੀਲ ਤੇ ਸਮਝੌਤੇ ਤੇ ਦਸਤਖਤ ਕਰਨ ਤੋਂ ਨਾਂਹ ਕਰ ਦਿੱਤੀ ਸੀ। ਅਮਰੀਕਾ ਨੇ ਉਸ ਤੋਂ ਤੇਲ ਲੈਣ ਤੇ ਮਨਾਹੀ ਕਰ ਦਿੱਤੀ ਸੀ ਅਤੇ ਹੋਰ ਦੇਸ਼ਾਂ ਨੂੰ ਵੀ ਈਰਾਨ ਦਾ ਬਾਈਕਾਟ ਕਰਨ ਨੂੰ ਕਿਹਾ ਸੀ। ਲੇਕਿਨ ਭਾਰਤ ਨੂੰ ਕੀ ਫਰਕ ਪਿਆ? ਭਾਰਤ ਰੂਸ ਤੋਂ ਤੇਲ ਲੈਣ ਲੱਗਾ। ਅੱਜ ਭਾਰਤ ਨੂੰ ਸਸਤਾ ਤੇਲ ਮਿਲ ਰਿਹਾ ਹੈ। ਯੂਕਰੇਨ ਦੀ ਜੰਗ ਕਰਕੇ ਰੂਸ ਤੇ ਲੱਗੇ ਪ੍ਰਤੀਬੰਧਾਂ ਦਾ ਵੀ ਭਾਰਤ ਪਰਵਾਹ ਨਹੀਂ ਕਰ ਰਿਹਾ। ਲੇਕਿਨ ਅਮਰੀਕਾ ਨੇ ਹੁਣ ਜੋ ਪ੍ਰਤੀਬੰਧ ਲਗਾਏ ਹਨ, ਉਹ ਤੇਲ ਤੋਂ ਅੱਗੇ ਹਨ, ਹੋਰ ਵੀ ਜ਼ਿਆਦਾ ਅਸਰਦਾਰ, ਖਤਰਨਾਕ। ਉਹ ਈਰਾਨ ਦੇ ਸਾਰੇ ਆਰਥਿਕ ਸਰੋਤਾਂ ਨੂੰ ਬੰਦ ਕਰ ਦੇਣ ਵਾਲੇ ਹਨ। ਇਸ ਹਫਤੇ ਟਰੰਪ ਨੇ ਈਰਾਨ ਦੇ ਖਿਲਾਫ ਜੋ ਨੈਸ਼ਨਲ ਸਿਕਿਉਰਿਟੀ ਪ੍ਰੈਜ਼ੀਡੈਂਸ਼ੀਅਲ ਮੈਮੋਰੰਡਮ ਜਾਰੀ ਕੀਤਾ ਹੈ, ਜਿਸ ਰਾਹੀਂ ਵਿਦੇਸ਼ ਮੰਤਰੀ ਮਾਰਕੋ ਰੂਬੀਓ ਅਤੇ ਫਾਈਨੈਂਸ ਮਿਨਿਸਟਰ ਸਕਾਟ ਬੀਸੈਂਟ ਨੂੰ ਜੋ ਹੁਕਮ ਜਾਰੀ ਕੀਤਾ ਹੈ ਕਿ ਈਰਾਨ ਦੇ ਤੇਲ, ਉਸ ਦੇ ਬੰਦਰਗਾਹ ਅਤੇ ਉਸ ਦੇ ਰੂਟ ਰਾਹੀਂ ਹੋ ਰਹੇ ਸਾਰੇ ਵਪਾਰ ਨੂੰ ਨਕੇਲ ਪਾ ਦਿੱਤੀ ਜਾਵੇ। ਇੱਥੋਂ ਤੱਕ ਕਿ ਵੈਸਲਸ ਪ੍ਰੋਵਾਈਡਰ, ਸ਼ਿਪਿੰਗ ਲਾਈਨਸ ਅਤੇ ਇੰਸ਼ੋਰੈਂਸ ਕੰਪਨੀਆਂ ਤੇ ਵੀ ਪਾਬੰਦੀ ਲਗਾਉਣ ਦੀ ਧਮਕੀ ਦੇ ਦਿੱਤੀ ਗਈ ਹੈ। ਇਹਨਾਂ ਪ੍ਰਤੀਬੰਧਾਂ ਨੂੰ ਤੋੜਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਦੀ ਚੇਤਾਵਨੀ ਵੀ ਜਾਰੀ ਕਰ ਦਿੱਤੀ ਹੈ ਅਮਰੀਕਾ ਨੇ।
ਲੇਕਿਨ ਇਸ ਦਾ ਅਸਰ ਭਾਰਤ ਤੇ ਕੀ ਪਵੇਗਾ? ਪਵੇਗਾ, ਕਿਉਂਕਿ ਭਾਰਤ ਨੇ ਈਰਾਨ ਦੇ ਚਾਬਹਾਰ ਬੰਦਰਗਾਹ ਤੇ ਬਹੁਤ ਪੈਸਾ ਲਗਾ ਰੱਖਿਆ ਹੈ। ਭਾਰਤ ਨੇ ਈਰਾਨ ਦੇ ਚਾਬਹਾਰ ਬੰਦਰਗਾਹ ਰਾਹੀਂ ਮੱਧ ਏਸ਼ੀਆ ਨਾਲ ਸਿੱਧਾ ਰਾਹ ਖੋਲ੍ਹ ਲਿਆ ਹੈ। ਆਪਣੇ ਰਾਹ ਤੋਂ ਪਾਕਿਸਤਾਨ ਨੂੰ ਪਾਸੇ ਕਰ ਦਿੱਤਾ ਹੈ। ਇਸ ਦੇ ਲਈ ਭਾਰਤ ਸਰਕਾਰ ਨੇ ਦੋ ਹਜ਼ਾਰ ਸੋਲਾਂ ਵਿੱਚ ਹੀ ਈਰਾਨ ਅਤੇ ਅਫਗਾਨਿਸਤਾਨ ਨਾਲ ਮਿਲ ਕੇ ਇੱਕ ਸਮਝੌਤਾ ਕੀਤਾ ਸੀ, ਜਿਸ ਤਹਿਤ ਚਾਬਹਾਰ ਪੋਰਟ ਤੇ ਸ਼ਾਹਿਦ ਬਹਿਸ਼ਤੀ ਟਰਮੀਨਲ ਡਿਵੈਲਪ ਕਰਨ ਲਈ ਭਾਰਤ ਨੇ ਇੱਕ ਸੌ ਵੀਹ ਮਿਲੀਅਨ ਡਾਲਰ ਖਰਚੇ ਹਨ। ਨਾਲ ਹੀ ਈਰਾਨ ਨੂੰ ਦੋ ਸੌ ਪੰਜਾਹ ਮਿਲੀਅਨ ਡਾਲਰ ਦੀ ਕ੍ਰੈਡਿਟ ਲਾਈਨ ਅਰਥਾਤ ਸਾਫਟ ਲੋਨ ਦਿੱਤਾ ਹੈ। ਇਸ ਦੇ ਨਾਲ ਹੀ ਪੋਰਟ ਤੋਂ ਅੱਗੇ ਅਫਗਾਨਿਸਤਾਨ ਤੱਕ ਢਾਈ ਸੌ ਕਿਲੋਮੀਟਰ ਤੱਕ ਦਾ ਰੋਡ ਵੀ ਭਾਰਤ ਹੀ ਬਣਾ ਰਿਹਾ ਹੈ। ਦੋ ਹਜ਼ਾਰ ਚੌਵੀ ਵਿੱਚ ਇਹ ਸਮਝੌਤਾ ਰੀਨਿਊ ਵੀ ਹੋ ਚੁੱਕਿਆ ਹੈ ਅਤੇ ਅਗਲੇ ਦਸ ਸਾਲਾਂ ਲਈ ਨਵਾਂ ਐਗਰੀਮੈਂਟ ਕੀਤਾ ਗਿਆ ਹੈ। ਜੇ ਅਮਰੀਕਾ ਈਰਾਨ ਦੇ ਬੰਦਰਗਾਹ ਬੰਦ ਕਰਵਾ ਦਿੰਦਾ ਹੈ ਤਾਂ ਨਾ ਸਿਰਫ ਭਾਰਤ ਦਾ ਲਗਾਇਆ ਹੋਇਆ ਸਾਰਾ ਪੈਸਾ ਖੂਹ ਖਾਤੇ ਪੈ ਜਾਵੇਗਾ, ਬਲਕਿ ਹਾਲ ਦੀ ਘੜੀ ਮੱਧ ਏਸ਼ੀਆ, ਖਾਸ ਤੌਰ ਤੇ ਅਫਗਾਨਿਸਤਾਨ ਨਾਲ ਭਾਰਤ ਦੇ ਵਪਾਰ ਦੇ ਸਾਰੇ ਦਰਵਾਜ਼ੇ ਬੰਦ ਹੋ ਜਾਣਗੇ। ਇਸ ਦੇ ਬਾਅਦ ਭਾਰਤ ਕੋਲ ਸਿਰਫ ਦੋ ਹੀ ਰਾਹ ਬਚਦੇ ਹਨ, ਜਾਂ ਤਾਂ ਉਹ ਮੁੜ ਪਾਕਿਸਤਾਨ ਦੇ ਗਵਾਦਰ ਪੋਰਟ ਤੋਂ ਹੋ ਕੇ ਜਾਏ, ਜਾਂ ਫਿਰ ਪੁਰਾਣੇ ਸਿਲਕ ਰੂਟ ਰਾਹੀਂ ਅਰਬ ਸਾਗਰ ਪਾਰ ਕਰਕੇ ਘੁੰਮ ਕੇ ਯੂਰਪ ਰਾਹੀਂ। ਮਤਲਬ ਇਹ ਕਿ ਜੇ ਪਾਕਿਸਤਾਨ ਰਾਹੀਂ ਜਾਂਦਾ ਹੈ ਤਾਂ ਅਸੀਂ ਜਿਨ੍ਹਾਂ ਦੇ ਘਰ ਮੈਂ ਘੁਸ ਕੇ ਮਾਰਨ ਦੀਆਂ ਗੱਲਾਂ ਕੀਤੀਆਂ ਹਨ, ਉਹਨਾਂ ਦੇ ਅੱਗੇ ਗੋਡੇ ਟੇਕਣੇ ਪੈਣਗੇ, ਪਾਕਿਸਤਾਨ ਦੀਆਂ ਸ਼ਰਤਾਂ ਮੰਨਣੀਆਂ ਪੈਣਗੀਆਂ, ਜਾਂ ਭਾਰਤੀ ਐਕਸਪੋਰਟ ਲਈ ਮੱਧ ਪੂਰਬ ਦੀ ਦੂਰੀ ਚਾਰ ਤੋਂ ਪੰਜ ਗੁਣਾ ਵੱਧ ਜਾਵੇਗੀ, ਨਾਸਾਂ ਚੋਂ ਧੂੰਆਂ ਨਿਕਲ ਜਾਵੇਗਾ। ਲੇਕਿਨ ਐਨਾ ਵੀ ਗਿਆ ਗੁਜ਼ਰਾ ਨਹੀਂ ਹੈ ਭਾਰਤ ਕਿ ਮੁੜ ਪਾਕਿਸਤਾਨ ਦੇ ਥੱਲੇ ਲੱਗੇ। ਚੀਨ ਪਾਕਿਸਤਾਨ ਨਾਲ ਮਿਲ ਕੇ ਜੋ ਕਾਰੀਡੋਰ ਬਣਾ ਰਿਹਾ ਹੈ, ਭਾਰਤ ਕਿਹੜੀ ਪਰਵਾਹ ਕਰਦਾ ਹੈ ਉਸਦੀ? ਲੇਕਿਨ ਹੁਣ ਕਰਨੀ ਪੈ ਸਕਦੀ ਹੈ। ਪਹਿਲਾਂ ਸਮਝ ਲਓ ਸਾਰੀ ਸਥਿਤੀ, ਸਮਝਾ ਦਿਓ। ਇਹ ਦੇਖੋ ਨਕਸ਼ਾ। ਨਕਸ਼ੇ ਵਿੱਚ ਪਾਕਿਸਤਾਨ ਦੇ ਗਵਾਦਰ ਬੰਦਰਗਾਹ ਅਤੇ ਈਰਾਨ ਦੇ ਚਾਬਹਾਰ ਬੰਦਰਗਾਹ ਦੀ ਪੋਜੀਸ਼ਨ ਦੇਖੋ। ਚਾਬਹਾਰ ਪੋਰਟ ਗਵਾਦਰ ਪੋਰਟ ਤੋਂ ਸਿਰਫ ਬਹੱਤਰ ਨੌਟੀਕਲ ਮਾਈਲਸ ਅੱਗੇ ਹੈ। ਭਾਰਤ ਦੇ ਕਾਂਡਲਾ ਪੋਰਟ ਤੋਂ ਰੂਟ ਵੀ ਦੇਖ ਲਓ, ਜੋ ਸਾਢੇ ਪੰਜ ਸੌ ਨੌਟੀਕਲ ਮਾਈਲਸ ਦੂਰ ਹੈ। ਭਾਰਤ ਇੱਥੋਂ ਸਿੱਧਾ ਅਫਗਾਨਿਸਤਾਨ ਅਤੇ ਸੈਂਟਰਲ ਏਸ਼ੀਆ ਤੱਕ ਪਹੁੰਚ ਕਰਦਾ ਹੈ। ਨਹੀਂ ਤਾਂ ਪੁਰਾਣਾ ਰੂਟ ਹੈ। ਸਭ ਤੋਂ ਪੁਰਾਣਾ ਹੈ ਮੈਰੀਟਾਈਮ ਸਿਲਕ ਰੂਟ, ਜੋ ਸਮੁੰਦਰ ਦੇ ਰਸਤੇ ਵੈਨਿਸ ਐਥਨਸ ਤੱਕ ਜੋੜਦਾ ਹੈ। ਅਰਬ ਖਾੜੀ ਰਾਹੀਂ ਵਪਾਰ ਕੋਈ ਅੱਜ ਦਾ ਨਹੀਂ ਹੈ, ਇਹ ਤਾਂ ਦਸਵੀਂ ਸਦੀ ਤੋਂ ਪਹਿਲਾਂ ਤਾਂ ਹੁੰਦਾ ਆਇਆ ਹੈ। ਅਤੇ ਤੀਜਾ ਜੋ ਚੀਨ ਦਾ ਨਵਾਂ route China Pakistan economic corridor ਵਾਲਾ ਹੈ। ਇਸ ਤਰ੍ਹਾਂ ਚਾਬਹਾਰ ਪੋਰਟ ਰਾਹੀਂ ਭਾਰਤ ਪਾਕਿਸਤਾਨ ਅਤੇ ਚੀਨ ਦੋਹਾਂ ਨੂੰ ਪਾਸੇ ਕਰਕੇ ਭਾਰਤ ਆਪਣਾ ਵਪਾਰ ਸੈਂਟਰਲ ਏਸ਼ੀਆ ਵਿੱਚ ਕਰ ਰਿਹਾ ਸੀ, ਲੇਕਿਨ ਟਰੰਪ ਨੇ ਸਾਰਾ ਖੇਲ ਖਰਾਬ ਕਰ ਦਿੱਤਾ ਹੈ। ਕਹਿ ਸਕਦੇ ਹਾਂ ਕਿ ਦੋ ਹਜ਼ਾਰ ਸੋਲਾਂ ਤੋਂ ਇਹ ਪ੍ਰੋਜੈਕਟ ਚੱਲ ਰਿਹਾ ਹੈ। ਉਸ ਵਕਤ ਵੀ ਮੋਦੀ ਦੇ ਦੋਸਤ ਟਰੰਪ ਹੀ ਸਨ। ਉਹਨਾਂ ਨੇ ਈਰਾਨ ਦੇ ਤੇਲ ਤੇ ਰੋਕ ਵੀ ਲਗਾਈ ਸੀ, ਲੇਕਿਨ ਭਾਰਤ ਨੂੰ ਈਰਾਨ ਵਿੱਚ ਇਹ ਪੋਰਟ ਬਣਾਉਣ ਲਈ ਕੁਝ ਨਹੀਂ ਸੀ ਕਿਹਾ। ਕਿਹਾ ਸੀ। ਉਸ ਵਕਤ ਵੀ ਅਮਰੀਕਾ ਨੇ ਇਤਰਾਜ਼ ਉਠਾਇਆ ਸੀ, ਪਰ ਹੱਥ ਪੈਰ ਜੋੜ ਕੇ ਭਾਰਤ ਨੇ ਅਮਰੀਕਾ ਨੂੰ ਮਨਾ ਲਿਆ ਸੀ, ਇਸ ਸ਼ਰਤ ਤੇ ਕਿ ਅਸੀਂ ਈਰਾਨ ਤੋਂ ਤੇਲ ਨਹੀਂ ਖਰੀਦਾਂਗੇ, ਸਿਰਫ ਬੰਦਰਗਾਹ ਨੂੰ ਹੀ ਵਰਤਾਂਗੇ, ਸਿਰਫ ਅਫਗਾਨਿਸਤਾਨ ਅਤੇ ਅੱਗੇ ਹੋਰ ਮੁਲਕਾਂ ਨਾਲ ਵਪਾਰ ਲਈ। ਤੇਲ ਨਾ ਖਰੀਦਣ ਦੀ ਸ਼ਰਤ ਤੇ ਇਸ ਬੰਦਰਗਾਹ ਨੂੰ ਕੀਤਾ ਗਿਆ ਸੀ ਹਾਸਲ, ਜਦਕਿ ਸਭ ਨੂੰ ਪਤਾ ਹੈ ਕਿ ਈਰਾਨ ਦਾ ਤੇਲ ਦੀ ਕੁਆਲਿਟੀ ਕਿੰਨੀ ਵਧੀਆ ਹੈ। ਉਸ ਦੇ ਕਰੂਡ ਆਇਲ ਨੂੰ ਸਾਫ਼ ਕਰਨਾ ਭਾਰਤੀ ਰਿਫਾਈਨਰੀਜ਼ ਲਈ ਬਹੁਤ ਹੀ ਪ੍ਰੋਫਿਟੇਬਲ ਹੈ, ਬਹੁਤ ਹੀ ਸਸਤਾ ਪੈਂਦਾ ਹੈ। ਇਸ ਦੇ ਬਾਵਜੂਦ ਭਾਰਤ ਨੇ ਈਰਾਨ ਤੋਂ ਤੇਲ ਨਹੀਂ ਲਿਆ, ਬੰਦਰਗਾਹ ਤੇ ਖਰਚਾ ਕੀਤਾ। ਹੁਣ ਤਾਂ ਦੋ ਹਜ਼ਾਰ ਚੌਵੀ ਵਿੱਚ ਐਗਰੀਮੈਂਟ ਰੀਨਿਊ ਵੀ ਹੋ ਗਿਆ ਹੈ। ਉਸ ਵਕਤ ਬਾਈਡਨ ਨੇ ਵੀ ਕੁਝ ਨਹੀਂ ਕਿਹਾ, ਹੁਣ ਟਰੰਪ ਵੀ ਇਸ ਨੂੰ ਆਇਆ ਗਿਆ ਕਰ ਸਕਦਾ ਹੈ। ਉਹ ਕਿਹਾ ਸੀ ਬਾਈਡਨ ਵੀ ਭੜਕ ਗਿਆ ਸੀ, ਲੇਕਿਨ ਭਾਰਤ ਨੇ ਮਿੰਨਤਾਂ ਤਰਲੇ ਕਰਕੇ ਬਾਈਡਨ ਨੂੰ ਮਨਾ ਲਿਆ ਸੀ। ਉਹ ਨਰਮ ਸੀ, ਮੰਨ ਗਿਆ। ਫਿਰ ਹੁਣ ਵੀ ਘਬਰਾਉਣ ਦੀ ਕੋਈ ਲੋੜ ਨਹੀਂ, ਟਰੰਪ ਨੇ ਵੀ ਮੰਨ ਹੀ ਜਾਣਾ ਹੈ। ਆਖਰ ਦੋਸਤੀ ਕਿਸ ਗੱਲ ਦੀ? ਉਹ ਨਹੀਂ, ਅੜਬ ਹੈ, ਹੁਣ ਨਹੀਂ ਮੰਨਦਾ ਟਰੰਪ, ਨਹੀਂ ਮੰਨਦਾ। ਹੁਣ ਸਮਾਂ ਬਦਲ ਗਿਆ ਹੈ। ਇਜ਼ਰਾਈਲ ਹਮਸ ਜੰਗ ਵਿੱਚ ਅੱਜ ਈਰਾਨ ਵੀ ਸ਼ਾਮਿਲ ਹੈ। ਟਰੰਪ ਭਖਿਆ ਬੈਠਾ ਹੈ। ਤੁਹਾਨੂੰ ਪਤਾ ਕੀ ਕਹਿੰਦਾ? ਕਹਿੰਦਾ ਕਿ ਜੇ ਕੋਈ ਮੇਰਾ ਕਤਲ ਵੀ ਕਰਦਾ ਹੈ ਤਾਂ ਉਸ ਦੇ ਪਿੱਛੇ ਈਰਾਨ ਦਾ ਹੀ ਹੱਥ ਹੋਵੇਗਾ, ਅਤੇ ਜੇ ਮੇਰੀ ਹੱਤਿਆ ਹੁੰਦੀ ਹੈ ਤਾਂ ਈਰਾਨ ਨੂੰ ਦੁਨੀਆ ਦੇ ਨਕਸ਼ੇ ਤੋਂ ਖਤਮ ਕਰ ਦਿਓ। ਹੁਣ ਟਰੰਪ ਈਰਾਨ ਦੀ ਪੂਰੀ ਆਰਥਿਕ ਨਾਕਾਬੰਦੀ ਕਰਨ ਤੇ ਤੁਲਿਆ ਹੋਇਆ ਹੈ। ਫਿਰ ਵੀ ਭਾਰਤ ਲਈ ਚਾਬਹਾਰ ਬੰਦਰਗਾਹ ਤਾਂ ਖੋਲ੍ਹ ਹੀ ਦੇਵੇਗਾ, ਦੋਸਤ ਲਈ ਇੰਨੀ ਢਿੱਲ ਤਾਂ ਦੇਵੇਗਾ ਹੀ। ਇਹੀ ਤਾਂ ਡਰ ਹੈ, ਕਿਉਂਕਿ ਇਸ ਬੰਦਰਗਾਹ ਨੂੰ ਜਾਰੀ ਰੱਖਣ ਦਾ ਮਤਲਬ ਈਰਾਨ ਲਈ ਏਟੀਐਮ ਖੋਲ੍ਹ ਕੇ ਰੱਖਣਾ, ਜਿਸ ਦੀ ਟਰੰਪ ਤੋਂ ਤਾਂ ਉਮੀਦ ਨਹੀਂ ਕੀਤੀ ਜਾ ਸਕਦੀ। ਚਲੋ, ਮੋਦੀ ਜੀ ਫਰਾਂਸ ਪਹੁੰਚ ਗਏ ਹਨ, ਕੱਲ੍ਹ ਨੂੰ ਅਮਰੀਕਾ ਵੀ ਪਹੁੰਚ ਜਾਣਗੇ। ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਹਨ। ਆਖਰ ਦੇਸ਼ ਦੀ ਅਣਖ ਤੇ ਗੈਰਤ ਦਾ ਮਸਲਾ ਹੈ। ਹਾਂ, ਉਹ ਤਾਂ ਦਿਸ ਰਿਹਾ ਹੈ। ਜੰਜੀਰਾਂ, ਹੱਥਕੜੀਆਂ, ਬੇੜੀਆਂ ਵਿੱਚ ਜਕੜੇ ਡਿਪੋਰਟ ਹੋਏ ਨਾਗਰਿਕ ਦੇਖ ਕੇ ਵੀ ਜੋ ਸੀਨਾ ਛਪੰਜਾ ਇੰਚ ਤੋਂ ਇੱਕ ਇੰਚ ਨਹੀਂ ਸੀ ਘਟਿਆ। ਆਪਾਂ ਦੇਖਿਆ ਸੀ ਨਾ ਕਿ ਸੱਦਾ ਨਾ ਮਿਲਣ ਤੇ ਕਿਵੇਂ ਅਮਰੀਕਾ ਦੇ ਮੋਹਰੇ ਪੂਰਾ ਕੋਡਾ ਹੋ ਗਿਆ। ਦਿਸ ਰਿਹਾ ਹੈ ਅਣਖ ਵੀ ਤੇ ਗੈਰਤ ਵੀ। ਚਲ ਛੱਡੋ, ਐਵੇਂ ਤਾਂ ਨਹੀਂ ਕਹਿੰਦੇ ਕਿ ਗੁਆਂਢੀ ਨਾਲ ਬਣਾ ਕੇ ਰੱਖੋ, ਕਦੇ ਵੀ ਕੰਮ ਪੈ ਸਕਦਾ ਹੈ। ਐਨਾ ਅੱਗੇ ਵੀ ਨਾ ਚਲੇ ਜਾਓ ਕਿ ਪਿੱਛੇ ਮੁੜਨਾ ਮੁਸ਼ਕਿਲ ਹੋ ਜਾਏ। ਕਾਸ਼ ਜੇ ਵਾਗਾ ਬਾਰਡਰ ਹੀ ਖੋਲ੍ਹ ਕੇ ਰੱਖਦੇ, ਹੁਣ ਅੱਕ ਨਹੀਂ ਸੀ ਚਬਣਾ ਪੈਣਾ।
ਹੁਣ ਕੀ ਕਰਨਗੇ? ਕਰਨਾ ਕੀ ਹੈ, ਮੁੜ ਖੋਤੀ ਬੋਹੜ ਥੱਲੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।